ਹਰ ਇੱਕ ਵਿਅਕਤੀ ਆਪਣੀ ਮੌਤ ਤੋਂ ਬਾਅਦ 8 ਲੋਕਾਂ ਨੂੰ ਜੀਵਨ ਦਾਨ ਦੇ ਸਕਦਾ ਹੈ, ਕਿਹਾ ਡਾਕਟਰ ਬਲਦੇਵ ਸਿੰਘ ਔਲਖ ਨੇ। ਇਕਾਈ ਹਸਪਤਾਲ ਲੁਧਿਆਣਾ ਵੱਲੋਂ ਫਿਲੌਰ ਦੇ ਕਮਿਊਨਿਟੀ ਹਾਲ ਵਿੱਚ ਲਗਾਇਆ ਇੱਕ ਵਿਸ਼ਾਲ ਮੈਡੀਕਲ ਕੈਂਪ, ਸੈਂਕੜੇ ਲੋਕਾਂ ਦਾ ਕੀਤਾ ਮੁਫਤ ਚੈੱਕਅਪ ਅਤੇ ਦਿੱਤੀਆਂ ਦਵਾਈਆਂ। ਇਸ ਦੱਸੀਏ ਕਿ ਅੱਜ ਫਿਲੌਰ ਵਿੱਚ ਚੰਡੀਗੜ੍ਹ ਰੋਡ ਲੁਧਿਆਣਾ ਦੇ ਇਕਾਈ ਹਸਪਤਾਲ ਦੇ ਡਾਕਟਰ ਬਲਦੇਵ ਸਿੰਘ ਔਲਖ ਨੇ ਐਮਬੀਬੀਐਸ, ਐਮਐਸ ਅਤੇ ਐਮਸੀ ਯੂਰੋਲੋਜੀ, ਚੀਫ ਯੂਰੋਲੋਜਿਸਟ ਅਤੇ ਟਰਾਂਸਪਲਾਂਟ ਸਰਜਨ ਅਤੇ ਉਹਨਾਂ ਦੀ ਟੀਮ ਵੱਲੋਂ ਫਿਲੌਰ ਦੇ ਕਮਿਊਨਿਟੀ ਹਾਲ ਵਿਖੇ ਇੱਕ ਵਿਸ਼ਾਲ ਮੈਡੀਕਲ ਕੈਂਪ ਲਗਾਇਆ, ਜਿਸ ਵਿੱਚ ਡਾਕਟਰ ਅਮਿਤ ਤੁਲੀ, ਡਾਕਟਰ ਜਤਿਨ ਗੋਇਲ, ਡਾਕਟਰ ਅੰਕੁਰ ਸ਼ਰਮਾ, ਡਾਕਟਰ ਸਾਨੀ ਰੈਨਾ ਨੇ ਮਰੀਜ਼ਾਂ ਦੀ ਚੈੱਕਅਪ ਕੀਤੀ ਅਤੇ ਮੁਫਤ ਦਵਾਈਆਂ ਦਿੱਤੀਆਂ। ਇਸ ਕੈਂਪ ਵਿੱਚ ਗੁਰਦੇ ਦੀ ਪੱਥਰੀ ਅਤੇ ਗਦੂਦਾਂ ਦੀ ਸਮੱਸਿਆ ਤੋਂ ਪੀੜਤ ਮਰੀਜ਼ਾਂ ਦੀ ਜਨਰਲ ਅਤੇ ਨਿਊਨਤਮ ਪਹੁੰਚ ਸਰਜਰੀ ਦੀ ਵਿਸ਼ੇਸ਼ ਜਾਂਚ ਕੀਤੀ ਗਈ। ਇਸ ਮੌਕੇ ਇਕਾਈ ਹਸਪਤਾਲ ਦੇ ਡਾਕਟਰ ਬਲਦੇਵ ਸਿੰਘ ਔਲਖ ਨੇ ਦੱਸਿਆ ਕਿ ਅੱਜ ਹਰ ਇੱਕ ਵਿਅਕਤੀ ਆਪਣੀ ਮੌਤ ਤੋਂ ਬਾਅਦ 8 ਲੋਕਾਂ ਨੂੰ ਜੀਵਨ ਦੇ ਸਕਦਾ ਹੈ। ਉਹਨਾਂ ਨੇ ਕਿਹਾ ਕਿ ਮਨੁੱਖੀ ਸਰੀਰ ਦੇ ਕਈ ਅੰਗ ਦੂਜੇ ਲੋਕਾਂ ਵਿੱਚ ਟਰਾਂਸਪਲਾਂਟ ਕੀਤੇ ਜਾ ਸਕਦੇ ਹਨ, ਪਰ ਅੱਜ ਅਸੀਂ ਪੋਸਟਮਾਰਟਮ ਕਰਾਉਣ ਤੋਂ ਡਰਦੇ ਹਾਂ। ਉਹਨਾਂ ਮਰੀਜ਼ਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਲੋਕਾਂ ਨੂੰ ਆਪਣੇ ਖਾਣ ਪੀਣ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਜਲਦੀ ਸਵੇਰੇ ਉੱਠਣਾ ਅਤੇ ਸੈਰ ਕਰਨ ਦੇ ਨਾਲ ਨਾਲ ਭਰਪੂਰ ਪਾਣੀ ਪੀਣ ਨਾਲ ਲੋਕਾਂ ਦੇ ਗੁਰਦੇ ਸਾਫ਼ ਰਹਿ ਸਕਦੇ ਹਨ ਅਤੇ ਸ਼ੂਗਰ ਤੋਂ ਬਚਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਕਿਡਨੀ ਫੇਲ ਹੋਣ ਦਾ 50% ਕਾਰਨ ਸ਼ੂਗਰ ਹੈ ਅਤੇ ਸਾਨੂੰ ਆਪਣੀ ਖੁਰਾਕ ਵਿੱਚੋਂ ਤਲੀਆਂ ਹੋਈਆਂ ਚੀਜ਼ਾਂ ਅਤੇ ਭੋਜਨ ਨੂੰ ਕੱਢਣਾ ਚਾਹੀਦਾ ਹੈ। ਅੱਜ ਦੇ ਸਫਲ ਕੈਂਪ ਤੋਂ ਬਾਅਦ ਫਿਲੌਰ ਦੇ ਕੌਂਸਲਰ ਪਤੀ ਪਰਮਜੀਤ ਭਾਰਤੀ ਅਤੇ ਅਸ਼ਵਨੀ ਗੋਇਲ ਨੇ ਸਮੂਹ ਡਾਕਟਰਾਂ ਦੀ ਟੀਮ ਦਾ ਧੰਨਵਾਦ ਕਰਦਿਆਂ ਬੇਨਤੀ ਕੀਤੀ ਕਿ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਜਲਦ ਹੀ ਫਿਲੌਰ ਵਿੱਚ ਇੱਕ ਹੋਰ ਕੈਂਪ ਲਗਾਇਆ ਜਾਵੇ ਤਾਂ ਜੋ ਗਰੀਬ ਲੋਕ ਇਸ ਦਾ ਵੱਧ ਤੋਂ ਵੱਧ ਲਾਭ ਲੈ ਸਕਣ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
Doctor Baldev Singh Aulakh, Chief Urologist and Transplant Surgeon, Chairman ਇਕਾਈ ਹਸਪੀਟਲ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ। ਅੱਜ ਅਸੀਂ ਇਹ ਫਿਲੌਰ ਦੇ ਵਿੱਚ ਸਾਡੇ ਸਾਰੇ ਸੀਨੀਅਰ ਡਾਕਟਰਾਂ ਦੀ ਟੀਮ ਨੇ ਕੈਂਪ ਲਗਾਇਆ ਲੋਕਾਂ ਦੇ ਭਲੇ ਵਾਸਤੇ। ਇਕਾਈ ਹਸਪੀਟਲ ਮਲਟੀ ਸਪੈਸ਼ਲਟੀ ਹਸਪੀਟਲ ਹੈ, ਜਿੱਥੇ ਕਿ mother and child, orthopedics, general surgery, minimal invasive surgery and especially urology and kidney transplant, medicine and critical care unit, ਇਹ ਆਪਣੇ ਨਾਰਥ ਇੰਡੀਆ ਦੇ ਵਿੱਚ ਚੰਗੀ ਤਰ੍ਹਾਂ ਜਾਣਿਆ ਜਾਂਦਾ ਹੈ। ਤੇ ਸਾਡੇ ਕੋਲੇ ਪੇਸ਼ੈਂਟ ਹਿਮਾਚਲ ਪ੍ਰਦੇਸ਼, J&K, Uttaranchal, Rajasthan, ਇਹ ਪੰਜਾਬ, ਹਰਿਆਣਾ, ਇਹਨਾਂ ਸਾਰੇ ਇਲਾਕਿਆਂ ਤੋਂ ਆਉਂਦੇ ਹੈਗੇ ਆ। ਤੇ ਸਾਡਾ ਕੈਂਪ ਲਗਾਉਣ ਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਉਹਨਾਂ ਦੀਆਂ ਬਿਮਾਰੀਆਂ ਬਾਰੇ ਜਾਣੂ ਕਰਵਾਇਆ ਜਾ ਸਕੇ। ਜੇ ਕਿਸੇ ਨੂੰ ਕੋਈ ਬਿਮਾਰੀ ਹੈ ਤਾਂ ਉਹਦਾ ਬੜੇ ਚੰਗੇ ਤਰੀਕੇ ਦੇ ਨਾਲ ਸਾਡੇ ਐਕਸਪਰਟ ਡਾਕਟਰਾਂ ਦੀ ਟੀਮ ਦੁਆਰਾ ਉਹਨਾਂ ਦਾ ਇਲਾਜ ਕੀਤਾ ਜਾਵੇ ਤੇ ਜਿੱਥੋਂ ਤੱਕ ਹੋ ਸਕੇ ਅਸੀਂ ਉਹਨਾਂ ਨੂੰ ਫ੍ਰੀ ਮੈਡੀਸਨ ਪ੍ਰੋਵਾਈਡ ਕਰਵਾਈਏ ਤੇ ਜੇ ਉਹਨਾਂ ਦੇ ਟੈਸਟ ਜਾਂ ਕਿਸੇ ਸਰਜਰੀ ਦੀ ਲੋੜ ਆ ਤੇ ਉਹਦੇ ਵਿੱਚ ਵੀ ਅਸੀਂ 30-40% ਤੱਕ ਡਿਸਕਾਊਂਟ ਦੇ ਕੇ ਉਹਨਾਂ ਦਾ ਇਲਾਜ ਕੀਤਾ ਜਾਵੇ। ਹੁਣ ਜਿਹੜੀ ਕਿਡਨੀ ਦੀ ਪ੍ਰੋਬਲਮ ਬੜੀ ਕਾਮਨ ਹੈਗੀ ਆ, ਲੋਕਾਂ ਨੂੰ ਕਿਡਨੀ ਫੇਲ ਹੋ ਜਾਂਦੀ ਹੈ ਤੇ ਉਹਦਾ ਜਿਹੜਾ ਬੈਸਟ ਇਲਾਜ ਹੁੰਦਾ ਕਿਡਨੀ ਟ੍ਰਾਂਸਪਲਾਂਟ ਹੁੰਦਾ, ਲੇਕਿਨ ਉਹ ਕਹਿੰਦੇ ਸਾਡੇ ਕੋਲੇ ਕੋਈ ਦੇਣ ਵਾਲਾ ਨਹੀਂ ਹੈ ਜਾਂ ਖਰਚਾ ਨਹੀਂ ਬਰਦਾਸ਼ਤ ਕੀਤਾ ਜਾਂਦਾ। ਤੇ ਇਹਨੂੰ ਆਪਾਂ ਕਿਉਂ ਨਾ ਫੇਲ ਹੋਣ ਤੋਂ ਪਹਿਲਾਂ ਹੀ ਇਹਦਾ ਧਿਆਨ ਰੱਖੀਏ। ਤੇ ਇਹਨੂੰ ਫੇਲ ਹੋਣ ਦੇ ਕਾਰਨਾਂ ਦੇ ਵਿੱਚ ਜਿਹੜੀ ਹੈ ਬਲੱਡ ਪ੍ਰੈਸ਼ਰ, ਸ਼ੂਗਰ ਜਿਹੜਾ ਉਹ 50% ਤੋਂ ਜ਼ਿਆਦਾ ਲੋਕਾਂ ਦੀ ਕਿਡਨੀ ਖਰਾਬ ਕਰਦਾ ਹੈ। ਕੋਈ ਹੋਰ ਬਿਮਾਰੀਆਂ ਵੀ ਹੁੰਦੀਆਂ, ਕਈ ਵਾਰੀ ਜਮਾਂਦਰੂ ਬਿਮਾਰੀਆਂ ਹੁੰਦੀਆਂ, ਪੱਥਰੀਆਂ ਦੀਆਂ ਬਿਮਾਰੀਆਂ ਹੁੰਦੀਆਂ ਜਾਂ ਕਈ ਵਾਰੀ ਗਦੂਦਾਂ ਦਾ ਵਧਣਾ ਇਗਨੋਰ ਕਰ ਦੇਣ ਤਾਂ ਉਹਦੇ ਨਾਲ ਵੀ ਕਿਡਨੀ ਫੇਲ ਹੋ ਜਾਂਦੀ ਹੈ। ਤੇ ਜੇ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖੀਏ ਤੇ ਮੇ ਬੀ ਆਪਣੀ ਕਿਡਨੀ ਜਾਂ ਗੁਰਦਾ ਜਿਹਨੂੰ ਕਿਹਾ ਜਾਂਦਾ ਉਹਦੀ ਜ਼ਿੰਦਗੀ ਲੰਬੀ ਕਰ ਸਕੀਏ ਤੇ ਉਹਨੂੰ ਫੇਲ ਹੋਣ ਤੋਂ ਬਚਾਇਆ ਜਾ ਸਕੇ। ਤੇ ਜੇ ਗੁਰਦਾ ਫੇਲ ਹੀ ਹੋ ਜਾਏ ਤੇ ਫਿਰ ਉਹਦਾ ਬੈਸਟ ਇਲਾਜ ਹੈ ਕਿ ਉਹਨੂੰ ਬਦਲਿਆ ਜਾਵੇ, ਕਿਡਨੀ ਟ੍ਰਾਂਸਪਲਾਂਟ ਕੀਤਾ ਜਾਵੇ। ਕੋਈ ਵੀ ਆਪਣਾ ਨਜ਼ਦੀਕੀ ਰਿਸ਼ਤੇਦਾਰ ਆਪਣਾ ਗੁਰਦਾ ਦਾਨ ਕਰੇ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਦੋ ਗੁਰਦੇ ਦਿੱਤੇ ਹੈ। ਇੱਕ ਗੁਰਦਾ ਦਾਨ ਕਰਨ ਦੇ ਨਾਲ ਆਪਣੀ ਸਿਹਤ ਦੇ ਉੱਤੇ ਕੋਈ ਅਸਰ ਨਹੀਂ ਪੈਂਦਾ, ਉਹ ਸਪੇਅਰ ਹੁੰਦਾ। ਉਹ ਦੇਣ ਦੇ ਨਾਲ ਜੇ ਆਪਣੇ ਰਿਸ਼ਤੇਦਾਰ ਦੀ ਜਾਨ ਬਚ ਜਾਵੇ ਤੇ ਕਿਉਂ ਨਾ ਦਿੱਤਾ ਜਾਵੇ। ਦੂਸਰੀ ਅਸੀਂ ਅਵੇਅਰਨੈਸ ਕ੍ਰੀਏਟ ਕਰਦੇ ਹਾਂ ਕਿ ਐਕਸੀਡੈਂਟ ਦੇ ਵਿੱਚ ਲੋਕਾਂ ਦੀਆਂ ਡੈਥਸ ਹੋ ਜਾਂਦੀਆਂ। ਇੱਕ ਬ੍ਰੇਨ ਡੈਡ ਵਿਅਕਤੀ ਹੈ ਜਿਹੜਾ ਉਹ 8 ਜਾਨਾਂ ਬਚਾ ਸਕਦਾ ਆਪਣੇ 8 ਅੰਗ ਦਾਨ ਕਰਕੇ ਤੇ 50 ਹੋਰ ਲੋਕਾਂ ਦੀ ਮਦਦ ਕਰ ਸਕਦਾ। ਪਰ ਅੱਜ ਆਪਣੇ ਜ਼ਮਾਨੇ ਦੇ ਵਿੱਚ ਕੀ ਹੈ, ਜਦੋਂ ਕਿਸੇ ਦੀ ਇਸ ਤਰ੍ਹਾਂ ਦੀ ਡੈਥ ਹੁੰਦੀ ਹੈ ਤਾਂ ਉਹਦੇ ਰਿਸ਼ਤੇਦਾਰ ਕਹਿਣਗੇ ਨਹੀਂ ਨਹੀਂ ਜੀ, ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ। ਇਹ ਪੋਸਟਮਾਰਟਮ ਨਹੀਂ ਹੁੰਦਾ, ਇੱਕ ਭਲੇ ਦੀ ਗੱਲ ਹੈ ਕਿ ਜੇ ਤੁਹਾਡਾ ਮ੍ਰਿਤਕ ਆਦਮੀ 8 ਲੋਕਾਂ ਦੇ ਵਿੱਚ ਜ਼ਿੰਦਾ ਰਹਿ ਸਕਦਾ ਤੇ ਆਪਾਂ ਇਦਾਂ ਦਾ ਕਿਉਂ ਨਾ ਇਹ ਪੁੰਨਦਾਨ ਕਰੀਏ। ਤੇ ਮੈਂ ਸਾਰੇ ਜਿੱਦਾਂ ਵਿਮਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਸਾਰਿਆਂ ਨੂੰ ਇਹ ਬੇਨਤੀ ਤੁਹਾਡੇ ਜ਼ਰੀਏ ਜ਼ਰੂਰ ਕਰਾਂਗਾ ਕਿ ਆਪਾਂ ਨੂੰ ਆਪਣੀ ਸੁਸਾਇਟੀ ਦੇ ਵਿੱਚ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਅੰਗਦਾਨ ਕਰਨੇ ਚਾਹੀਦੇ ਹੈ। ਇਹ ਸਭ ਤੋਂ ਵੱਡਾ ਗਿਫਟ ਹੈ।
ਸਰ, ਜਿੱਦਾਂ ਅਸੀਂ ਫਿਲੌਰ ਦੀ ਕਮਿਊਨਿਟੀ ਹਾਲ ਵਿੱਚ ਤੁਸੀਂ ਕੈਂਪ ਲਾਇਆ ਹੈਗਾ, ਇਹ ਨੈਕਸਟ ਟਾਈਮ ਵੀ ਫਿਲੌਰ 'ਚ ਲੱਗਣਗੇ ਕੈਂਪ ਸਰ ਇੱਦਾਂ ਹੀ?
ਇਹ ਜਦੋਂ ਵੀ ਜੀ ਸਾਨੂੰ ਫਿਲੌਰ ਦੀ ਪਾਪੂਲੇਸ਼ਨ ਇੱਥੋਂ ਦੀ ਰਿਕੁਐਸਟ ਕਰੇਗੀ ਕਿ ਸਾਨੂੰ ਹੋਰ ਵੀ ਸੇਵਾ ਦਾ ਮੌਕਾ ਚਾਹੀਦਾ ਤੇ ਅਸੀਂ ਹਰ ਵਕਤ ਹਾਜ਼ਰ ਹਾਂ, ਜਦੋਂ ਮਰਜ਼ੀ ਕੈਂਪ ਲਗਾਵਾਂਗੇ।
ਸਰ, ਸਿੰਪਟਮਸ ਕੀ ਹੁੰਦੇ ਆ ਤੇ ਉਹਨਾਂ ਦੇ ਪ੍ਰੀਕਾਸ਼ਨਸ ਕੀ ਨੇ ਜਿੱਦਾਂ ਕਿਡਨੀ ਦੇ ਮਾਮਲੇ?
ਇਹੀ ਇੱਕ ਅਨਫੋਰਚੂਨੇਟ ਗੱਲ ਹੈ, ਜਦੋਂ ਕਿਡਨੀ ਖਰਾਬ ਹੋਣੀ ਸ਼ੁਰੂ ਹੁੰਦੀ ਹੈ ਤਾਂ ਉਹਦੇ ਅਰਲੀ ਸਟੇਜ ਦੇ ਵਿੱਚ ਕੋਈ ਸਿੰਪਟਮ ਜਾਂ ਲੱਛਣ ਨਹੀਂ ਆਉਂਦੇ ਹੈਗੇ ਆ। ਜਿੱਦਾਂ ਕਿਸੇ ਨੂੰ ਜੇ ਨੋਨ ਕੋਈ ਬਿਮਾਰੀ ਹੈ, ਜਿੱਦਾਂ ਪੱਥਰੀਆਂ ਦੀ ਬਿਮਾਰੀ ਹੈ, ਉਹਦਾ ਇਲਾਜ ਸਹੀ ਤਰੀਕੇ ਨਾਲ ਕਰਨਾ ਚਾਹੀਦਾ। ਮੈਂ ਹਮੇਸ਼ਾ ਕਹਿੰਦਾ ਕਿ silent stone is the biggest killer of the kidney. ਕਈ ਲੋਕੀ ਕਹਿਣਗੇ ਮੈਨੂੰ ਦਰਦ ਨਹੀਂ ਹੋਈ ਜੀ, ਮੈਂ ਇਲਾਜ ਕਿਉਂ ਕਰਵਾਵਾਂ? ਤੋ ਸਾਇਲੈਂਟ ਸਟੋਨ ਸਭ ਤੋਂ ਵਰਸਟ ਨੇ ਤੇ ਜੇ ਦਰਦ ਕਰਦਾ ਸਟੋਨ ਤਾਂ ਲੋਕੀ ਨੈਚੁਰਲੀ ਇਲਾਜ ਕਰਵਾਉਂਦੇ ਆ। ਦੂਸਰਾ ਜਿੱਦਾਂ ਮੈਂ ਪਹਿਲਾਂ ਦੱਸਿਆ, ਸ਼ੂਗਰ, ਬਲੱਡ ਪ੍ਰੈਸ਼ਰ, ਇਹ ਸਾਰੀਆਂ ਬਿਮਾਰੀਆਂ ਦਾ ਧਿਆਨ ਰੱਖਣਾ ਚਾਹੀਦਾ। ਇਹਨਾਂ ਗੱਲਾਂ ਕਰਕੇ ਜਿਹੜੇ ਗੁਰਦੇ ਖਰਾਬ ਹੁੰਦੇ ਆ ਉਹਨਾਂ ਨੂੰ ਆਪਾਂ ਫਿਰ ਵੀ ਬਚਾ ਸਕਦੇ ਹਾਂ, ਪ੍ਰੋਵਾਈਡਡ ਆਪਾਂ ਟਾਈਮਲੀ ਮੈਡੀਸਨ ਲਈਏ, ਐਕਸਰਸਾਈਜ਼ ਕਰੀਏ, ਆਪਣੇ ਬਲੱਡ ਪ੍ਰੈਸ਼ਰ ਤੇ ਸ਼ੂਗਰ ਨੂੰ ਕੰਟਰੋਲ ਕਰਕੇ ਰੱਖੀਏ।
ਸਰ, ਖਾਣ ਪੀਣ ਦਾ ਜਿਹੜੇ ਪੇਸ਼ੈਂਟ?
ਜਿੱਦਾਂ ਮੈਂ ਕਿਹਾ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਉਹਦੇ ਨਾਲ ਇੱਕ ਪਾਣੀ ਦੀ ਮਾਤਰਾ ਵੀ ਐਡੀਕੁਏਟ ਪੀਣੀ ਚਾਹੀਦੀ ਹੈਗੀ ਹੈ। ਬਹੁਤ ਜ਼ਿਆਦਾ ਕਿਡਨੀ ਜਿਹਦੀ ਥੋੜੀ ਮੋਟੀ ਵੀ ਨੁਕਸ ਪੈਣਾ ਸ਼ੁਰੂ ਹੋ ਜੇ, ਉਹਨੂੰ ਬਹੁਤ ਜ਼ਿਆਦਾ ਤਲੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਬਹੁਤ ਜ਼ਿਆਦਾ ਹਾਈ ਪ੍ਰੋਟੀਨ ਰਿਚ ਡਾਈਟ ਨਹੀਂ ਲੈਣੀ ਚਾਹੀਦੀ, ਸਾਦਾ ਖਾਣਾ ਚਾਹੀਦਾ। ਪਰ ਸਭ ਤੋਂ ਵੱਧ ਹੈ ਕਿ ਉਹਨੂੰ ਪਾਣੀ ਦੀ ਮਾਤਰਾ ਐਡੀਕੁਏਟ ਰੱਖਣੀ ਚਾਹੀਦੀ ਹੈ ਤੇ ਸੈਰ ਰੈਗੂਲਰਲੀ ਕਰਨੀ ਚਾਹੀਦੀ ਹੈ।
ਠੀਕ ਹੈ ਸਰ, ਜਿੱਦਾਂ ਕੈਂਪਾਂ ਵਿੱਚ ਲੇਡੀ ਡਾਕਟਰਾਂ ਦੀ ਘਾਟ ਹੁੰਦੀ ਜ਼ਿਆਦਾ ਕਰਕੇ, ਤੁਹਾਡੇ ਜਿਹੜਾ ਨੈਕਸਟ ਕੈਂਪ ਲੱਗਣਾ ਲੇਡੀ ਡਾਕਟਰ ਪ੍ਰੋਵਾਈਡ ਕਰੋਗੇ ਸਰ ਕੋਈ?
ਤੁਸੀਂ ਅੱਜ ਵੀ ਦੇਖਿਆ ਹੋਣਾ, ਲੇਡੀ ਡਾਕਟਰ ਅੱਜ ਵੀ ਬੈਠੇ ਆ ਤੇ ਅਸੀਂ ਹਮੇਸ਼ਾ ਲੇਡੀ ਡਾਕਟਰ ਨੂੰ ਤਾਂ ਰਿਕੁਐਸਟ ਕਰਦੇ ਹਾਂ, ਕਿਉਂਕਿ 50% ਆਪਣੀ ਪਾਪੂਲੇਸ਼ਨ ਕੀ ਹੈ? 50% ਆਦਮੀ ਹੈ, 50% ਔਰਤ ਹੈ, ਤੇ ਉਹ ਲੇਡੀ ਡਾਕਟਰ ਦਾ ਹੋਣਾ ਤਾਂ ਕੈਂਪ ਦੇ ਵਿੱਚ ਬਹੁਤ ਜ਼ਰੂਰੀ ਹੈ ਤੇ ਹਮੇਸ਼ਾ ਆਣਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।